Amritsar Elevated Road ਦੇ ਉੱਤੇ ਤੇਜ਼ ਰਫ਼ਤਾਰ ਗੱਡੀ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਮੋਟਰਸਾਈਕਲ ਸਵਾਰਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਨੇੜਲੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਸੋ ਪੁਲਿਸ ਦੇ ਵੱਲੋਂ ਮੌਕੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਚਸ਼ਮਦੀਦ ਨੌਜਵਾਨ ਨੇ ਦੱਸਿਆ ਕਿ ਤੇਜ਼ ਰਫ਼ਤਾਰ ਗੱਡੀ ਨੇ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰੀ ਹੈ। ਫਿਲਹਾਲ ਕਾਰ ਸਵਾਰ ਦੇ ਵੱਲੋਂ ਜ਼ਖਮੀਆਂ ਦੇ ਇਲਾਜ ਦੀ ਜ਼ਿੰਮੇਵਾਰੀ ਲਈ ਗਈ ਹੈ। ਉੱਥੇ ਹੀ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਫਲਾਈਓਵਰ ਤੋਂ ਮੈਂ ਥੱਲਿਓਂ ਆ ਰਿਹਾ ਵਾਂ, ਤੰਦੂਰਾਂ ਵਾਲੇ ਚੌਂਕ ਚੋਂ ਫਲਾਈਓਵਰ ਚੜਿਆ ਵਾਂ, ਪਿੱਛੋਂ ਮੇਰੇ ਹੁੰਦਿਆਂ ਦੋ ਸਪੀਡ 'ਚ ਗੱਡੀਆਂ ਆਈਆਂ ਵਾਂ, ਠੀਕ ਜੇ। ਇੱਕ ਭਾਈ ਦੀ ਪਿੱਛੋਂ ਗੱਡੀ ਆ ਰਹੀ ਹੈ, ਜਦੋਂ ਮੈਂ ਗੱਡੀਆਂ ਚੜਿਆ, ਉਹ ਗੱਡੀਆਂ ਜਿਹੜੀ ਵੀ ਫਲਾਈਓਵਰ ਤੋਂ ਆਉਂਦੀ, ਤੁਹਾਨੂੰ ਪਤਾ ਕ੍ਰੋਸ ਆਉਂਦੀ ਆ, ਠੀਕ ਜੇ। ਭਾਈ ਦੀ ਵੀ ਗੱਡੀ ਆ ਰਹੀ ਹੈ, ਵੀਰ ਦਾ ਵੀ ਮੋਟਰਸਾਈਕਲ ਆ ਰਿਹਾ, ਵੀਰ ਦਾ ਵੀ ਮੋਟਰਸਾਈਕਲ ਤੇਜ਼ ਸੀ, ਭਾਈ ਦੀ ਗੱਡੀ ਵੀ ਬਹੁਤ ਤੇਜ਼ ਸੀ, ਠੀਕ ਜੇ। ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ, ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰਲੀ ਸਾਈਡ ਨੂੰ ਕੀਤਾ ਤੇ ਪਿੱਛੋਂ ਆਹ ਗੱਡੀ ਵੱਜ ਗਈ ਹੈ।
ਤੇ ਜਿਹੜੇ ਬੰਦੇ ਦਾ ਮੋਟਰਸਾਈਕਲ ਤੇ ਜਿਹੜਾ ਬੰਦਾ ਹੈਗਾ, ਉਹਦੀ ਹਾਲਤ ਕਿੱਦਾਂ?
ਉਹਦੀ ਹਾਲਤ ਭਾਜੀ ਮਾਸੂਮ ਆ, ਸੱਟਾਂ ਉਹਦੇ ਲੱਗੀਆਂ ਵਾ, ਠੀਕ ਜੇ, ਬੇਹੋਸ਼ ਆ, ਪਰ ਉਹਦੇ ਸਾਹ ਚੱਲਦੇ ਪਏ ਆ। ਤੇ ਜਿਹੜੀ ਉਹਨਾਂ ਨਾਲ ਲੇਡੀ ਸੀ, ਉਹ ਥੋੜਾ ਠੀਕ ਆ, ਬੋਲ ਚਾਲਦੇ ਆ, ਲੱਤ ਤੇ ਚੋਟ ਆ ਉਹਨਾਂ ਦੇ, ਪਰ ਜਿਹੜੇ ਘਰ ਵਾਲੇ ਆ ਜਿਨ੍ਹਾਂ ਕੋਲ ਗੱਡੀ ਵੱਜੀ ਆ, ਉਹ ਕਹਿ ਰਹੇ ਆ ਕਿ ਅਸੀਂ ਇਲਾਜ ਕਰਾਵਾਂਗੇ। ਇਹ ਤੇ ਪੁਲਿਸ ਆਈ ਆ ਜੀ।
ਫਲਾਈਓਵਰ ਤੇ ਉੱਪਰ ਦੀ।
ਤੇ ਕਾਹਦੇ 'ਚ ਵੱਜੀ ਗੱਡੀ ਤੁਹਾਡੀ?
ਗੱਡੀ ਵੱਜੀ ਹੈ ਜੀ ਬੜਾ ਮੋਟਰਸਾਈਕਲ ਤੇ। ਅੱਗੇ ਗੱਡੀ ਸੀ, ਉਧਰੋਂ ਜਿਹੜਾ ਕੱਟ ਆਉਂਦੇ ਆ ਜੀ, ਉਧਰੋਂ ਇੱਕ ਉਧਰੋਂ ਗੱਡੀ ਆਉਂਦੀ ਸੀ ਬਹੁਤ ਤੇਜ਼, ਇਹਨਾਂ ਦੀ ਬਾਈਕ ਮੇਰੀ ਗੱਡੀ ਵਿੱਚ ਵੱਜੀ ਆ। ਉਧਰੋਂ ਤਿੰਨ ਗੱਡੀਆਂ ਆਪਸ 'ਚ ਵੱਜੀਆਂ, ਬ੍ਰੇਕ ਨਹੀਂ ਲੱਗੀ ਜੀ, ਸਾਰੇ ਕੋਲ ਨਹੀਂ ਲੱਗੀ ਕਿ ਬ੍ਰੇਕ ਲੱਗੀ ਆ ਤੇ ਫਿਰ ਵਿੱਚ ਆ ਗਈ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਹਾਂਜੀ, ਹੋਇਆ ਜੀ, ਬਹੁਤ ਨੁਕਸਾਨ ਹੋਇਆ ਜੀ।
ਟੋਟਲ ਲਾਸ ਹੋ ਗਈ ਜੀ।
ਟੋਟਲ ਲੋਸ ਹੋ ਗਈ।
ਕੀ ਹੋਇਆ ਕੀ?
ਚੌਕ ਤੇ ਕੋਈ ਵੱਜੀ ਨਹੀਂ ਜੀ।
ਹਾਂਜੀ।
ਅੱਗੋਂ ਯਕਦਮ ਗੱਡੀਆਂ ਆ ਗਈਆਂ ਤੇ ਬ੍ਰੇਕ ਉਹਨਾਂ ਕੋਲ ਨਹੀਂ ਵੱਜੀ। ਉਹ ਇੱਕਦਮ ਮੋਟਰਸਾਈਕਲ ਵਾਲਾ ਆਇਆ ਨੂੰ ਆ ਗਿਆ ਸੱਜੇ ਬੰਨੇ ਨੂੰ ਤੇ ਬ੍ਰੇਕ ਤੇ ਇਹਨਾਂ ਕੋਲ ਨਹੀਂ ਵੱਜੀ।
ਇੱਥੇ ਇੱਕ ਟੋਇਟਾ ਵਾਲਿਆਂ ਗੱਡੀ ਆ ਗਲੈਂਜਾ, ਜਿਹਦਾ ਨੰਬਰ ਆ PB02 EK 9400। ਇਹ ਹਾਈਵੇ ਰੋਡ ਤੇ ਜਾ ਰਹੇ ਸੀਗੇ। ਅੱਗੇ ਦੱਸ ਰਿਹਾ ਕਿ ਕਾਫੀ ਗੱਡੀਆਂ ਤਿੰਨ ਜਣੀਆਂ ਹੋਰ ਵੀ ਆ ਰਹੀਆਂ ਸੀ, ਜੋ ਉਹ ਵੀ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ, ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਬੰਦੇ ਜ਼ਖਮੀ ਹੋ ਗਏ ਆ, ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਵਾ। ਬਾਕੀ ਅਸੀਂ ਡਿਊਟੀ ਅਫਸਰ ਨੂੰ, ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ। ਜਿਹੜੇ ਬੰਦੇ, ਹਾਂਜੀ,
ਗਲਤੀ ਕਿਹਦੀ ਲੱਗ ਰਹੀ ਜੀ?
ਗਲਤੀ ਕਹਿ ਰਹੇ ਵੀ ਜਿਹੜੇ ਅਗਲੇ ਗੱਡੀਆਂ ਜਾ ਰਹੇ ਸੀ, ਉਹ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ। ਜਿਹੜਾ ਆਹ ਜਿਹੜੀ ਆ ਗੱਡੀ ਆ ਗਲੈਂਜਾ, ਜਿਹਦਾ ਨੰਬਰ ਹੈ PB02 EK 9400, ਇਹ ਗੱਡੀ ਚਲਾ ਰਿਹਾ ਸੀ ਮੁੰਡਾ ਹਰਕੀਤ ਸਨ of Gurinder Singh. ਇਹ ਸਾਡੇ ਕੋਲ ਹੀ ਖੜੇ ਆ। ਇਹਨਾਂ ਨੇ ਦੱਸ ਰਿਹਾ ਕਿ ਬੜਾ ਭਲਾਈ ਦਾ ਕੰਮ ਕੀਤਾ। ਜਿਹੜੇ ਬੰਦੇ ਜ਼ਖਮੀ ਹੋਏ ਸੀ, ਉਹਨਾਂ ਨੂੰ ਸਗੋਂ ਖੁਦ ਪਾਣੀ ਪੂਣੀ ਪਿਲਾਇਆ ਤੇ ਨਾਲ ਲੈ ਕੇ ਜਾ ਕੇ ਤੇ ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਪਹੁੰਚਾ ਦਿੱਤਾ ਵਾ। ਫਿਰ ਵੀ ਅਸੀਂ ਦੇਖਭਾਲ ਕਰਾਂਗੇ, ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਜਿਹਦੀ ਕਾਨੂੰਨੀ ਕਾਰਵਾਈ ਬਣਦੀ, ਜਿਹਦੇ ਖਿਲਾਫ ਉਹਦੇ।